Welcome ਆ ਮੇਰਾ ਵੀਰ Faridkot sale ਕਬੂਤਰ 'ਚ। ਬਈ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ ਸਿੰਗਲ ਜੋੜਾ, ਠੀਕ ਆ। ਤੇ ਇੱਕ ਹੈਗਾ ਮੇਰਾ ਭਰਾ ਰਾਜਨ ਵਾਲੇ ਕਬੂਤਰ, ਠੀਕ ਆ। ਤੇ ਕਬੂਤਰੀ ਹੈਗੀ ਮੇਰਾ ਭਰਾ ਬਿੰਦਰ ਵਾਲੇ ਕਬੂਤਰਾਂ 'ਚੋਂ, ਠੀਕ ਆ। ਮੇਰਾ ਵੀਰ, ਜਿਹੜੇ ਮੇਰੇ ਭਰਾ ਨੂੰ ਚਾਹੀਦਾ ਹੋਵੇ ਕੰਟੈਕਟ ਕਰਿਓ, ਕੱਲੇ ਕੱਲੇ ਦਾ ਸ਼ੌਂਕ ਕਰਾਵਾਂਗੇ ਮੇਰਾ ਭਰਾ, ਠੀਕ ਆ। ਤੇ ਕਰਾਉਂਦੇ ਤੁਹਾਨੂੰ ਸ਼ੌਂਕ। ਮੇਰੇ ਵੱਲੋਂ ਭਰਾ ਤੁਹਾਨੂੰ ਸਾਰਿਆਂ ਨੂੰ ਹੈਪੀ ਦੀਵਾਲੀ, ਠੀਕ ਹੈ। ਨਾਲੇ ਬਈ ਅੱਜ ਦੀਵਾਲੀ ਕਰਕੇ offer ਹੀ ਲਾ ਲਓ, ਮੰਨ ਲਓ ਵੀ ਸਸਤਾ ਹੀ ਦੇ ਦੇਣਾ ਜੋੜਾ ਤੁਹਾਨੂੰ। ਜਿਹੜੇ ਭਰਾ ਨੂੰ ਚਾਹੀਦਾ ਫੁੱਲ ਬਟਾ ਫੁੱਲ ਗਾਰੰਟੀ ਨਾਲ, ਜਿਹੜੇ ਬੰਦੇ ਨੇ ਲਿਆ ਹੋਊਗਾ ਯਾਦ ਹੀ ਕਰੂਗਾ ਵੀ ਹਾਂ ਵੀ ਆਪਾਂ ਦੀਵਾਲੀ 'ਤੇ ਲਈ ਸੀ ਚੀਜ਼। ਇੱਕ ਗਿਫਟ ਦੇ ਤੌਰ 'ਤੇ ਦੇਣਾ, ਬਾਹਲਾ ਆਪਾਂ ਰੇਟ ਨਹੀਂ ਮੰਗਦੇ, ਠੀਕ ਆ। ਇੱਕ ਗਿਫਟ ਦੇ ਤੌਰ 'ਤੇ ਦੇ ਦੇਣਾ ਮੇਰੇ ਵੀਰ ਜੋੜਾ, ਠੀਕ ਆ। ਕਰੋ ਸ਼ੌਂਕ ਫਿਰ, ਕਰੋ ਚੈੱਕ ਕਬੂਤਰੀ, ਠੀਕ ਆ। ਕੱਚੀ ਪੀਲੀ ਅੱਖ ਤੇ ਗੂੜ੍ਹੀ ਲਾਲ ਚੀਨੀ, ਠੀਕ ਆ। ਇਹ ਮੇਰਾ ਭਰਾ ਹੈਗੀ ਬਿੰਦਰ ਪੂਹਲੇ ਵਾਲੇ ਬਲੱਡ ਲਾਈਨ ਚੋਂ। ਕਰੋ ਸ਼ੌਂਕ, ਠੀਕ ਆ। ਕੱਚੀ ਪੀਲੀਆਂ ਅੱਖਾਂ ਦੇ ਵੀਰੇ ਲਾਲ ਚੀਨੇ ਕਬੂਤਰ ਹੁੰਦੇ ਜਿਹੜੇ, ਜਾਂ ਕਬੂਤਰੀ ਹੁੰਦੀ, ਉਹ ਮਿਲਦੇ ਨਹੀਂ ਛੇਤੀ, ਠੀਕ ਹੈ। ਕਰੋ ਸ਼ੌਂਕ ਪੰਜੇ ਵੀਰੇ ਦੇ, ਪੰਜੇ ਥੋੜ੍ਹੇ ਪਜਾਮੀ ਪੈਰੀਂ ਮੋਜ ਆ ਇਹਦੇ। ਹੁਣ ਤੁਹਾਨੂੰ ਸ਼ੌਂਕ ਕਰਾਉਂਦੇ ਕਬੂਤਰ ਦਾ, ਠੀਕ ਆ। ਫੁੱਲ ਬਟਾ ਫੁੱਲ ਗਾਰੰਟੀ ਨਾਲ ਦੇਣੇ ਮੇਰਾ ਭਰਾ। ਇੱਕ ਦੀਵਾਲੀ offer ਕਰਕੇ ਸਸਤੇ ਹੀ ਲਾ ਦੇਣੇ ਆ। ਮੈਂ ਕਿਹਾ ਚਲੋ ਸਾਰੇ ਚੈਨਲ ਵਾਲੇ ਮੇਰਾ ਭਰਾ, ਸਾਰੇ ਸੇਲਰ ਲਾ ਰਹੇ ਆ offer, ਆਪਾਂ ਵੀ ਇੱਕ ਅੱਧੀ ਲਾ ਦਈਏ offer, ਠੀਕ ਹੈ। ਲਓ ਮੇਰਾ ਭਰਾ, ਕਰੋ ਸ਼ੌਂਕ ਕਬੂਤਰ ਦਾ, ਠੀਕ ਹੈ। ਫੁੱਲ ਬਟਾ ਫੁੱਲ ਗਾਰੰਟੀ ਨਾਲ ਕਬੂਤਰ ਦੇਣਾ, ਟੌਪ ਕੁਆਲਿਟੀ ਦਾ ਜੋੜਾ, ਠੀਕ ਹੈ। ਕਰੋ ਚੈੱਕ ਅੱਖਾਂ ਪੀਲੀਆਂ ਅੱਖਾਂ 'ਚ, ਠੀਕ ਹੈ। ਤੇ ਪੱਲੇ ਚੈੱਕ ਕਰੋ ਮੇਰਾ ਭਰਾ, ਫੁੱਲ ਭਾਰੇ ਪੱਲਿਆਂ ਦਾ, ਠੀਕ ਹੈ, ਹੈਵੀ ਪੱਲਿਆਂ ਦਾ। ਚੈੱਕ ਕਰ ਲਓ ਮੇਰਾ ਵੀਰ, ਠੀਕ ਹੈ। ਜਿਹੜੇ ਭਰਾ ਨੂੰ ਘਰ ਦੀਆਂ ਬਾਜ਼ੀਆਂ ਲਈ ਚਾਹੀਦਾ ਹੋਵੇ, ਬਾਹਰ ਛੱਡਣ ਲਈ ਚਾਹੀਦਾ ਹੋਵੇ, ਫੁੱਲ ਬਟਾ ਫੁੱਲ ਗਾਰੰਟੀ ਨਾਲ ਦੇਣਾ, ਠੀਕ ਆ। ਬਾਕੀ ਰਾਜ ਨਾਲ ਦੀ ਨਿਸ਼ਾਨੀ ਤੁਸੀਂ ਖੁਦ ਚੈੱਕ ਕਰ ਸਕਦੇ ਬਈ, ਠੀਕ ਹੈ। ਨਿਸ਼ਾਨੀ ਤੁਹਾਨੂੰ ਪਤਾ, ਪੂਛ ਥੱਲੇ ਲੌਂਸ ਆ ਜਾਂਦੇ ਜਿਹੜੇ ਕਬੂਤਰ ਪਿਓਰ ਹੋ ਜਾਂਦੇ ਆ। ਕਰੋ ਚੈੱਕ ਮੇਰਾ ਵੀਰ, ਠੀਕ ਹੈ। ਲਓ ਜੀ, ਕਰੋ ਚੈੱਕ, ਠੀਕ ਹੈ। ਜਿਹੜੇ ਮੇਰੇ ਭਰਾ ਨੂੰ ਚਾਹੀਦਾ ਹੋਵੇ ਉਹੀ ਕੰਟੈਕਟ ਕਰਿਓ। ਤੇ ਮੇਰਾ ਭਰਾ ਨਾ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਵੀਡੀਓ ਪੂਰੀ ਦੇਖਿਆ ਕਰੋ ਮੇਰਾ ਵੀਰ। ਹੋ ਸਕੇ ਬਸ ਬਾਬਾ ਮਿਹਰ ਰੱਖੇ, ਅਗਲੇ ਸਾਲ ਬਈ ਆਪਾਂ ਜੋੜਾ ਦੀਵਾਲੀ 'ਤੇ ਫ੍ਰੀ ਦਿਆ ਕਰਨਾ, ਠੀਕ ਹੈ, ਗਿਫਟ ਤੌਰ 'ਤੇ। ਜਿਹੜੇ ਭਰਾ ਨੇ ਵੱਧ ਤੋਂ ਵੱਧ ਜਿਹਦੇ ਭਰਾ ਦੇ ਕਮੈਂਟ ਆਏ ਹੋਣਗੇ, ਠੀਕ ਹੈ, ਉਹ ਵੀਰ ਨੂੰ ਆਪਾਂ ਜੋੜਾ ਗਿਫਟ ਕਰ ਦਾਂਗੇ, ਠੀਕ ਹੈ ਮੇਰਾ ਭਰਾ। ਮਿਲਦੇ ਆ ਨੈਕਸਟ ਵੀਡੀਓ, ਠੀਕ ਹੈ। ਧੰਨਵਾਦ ਸਾਰਿਆਂ ਦਾ।